ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੀ ਇੱਕ ਕੰਪਨੀ ਨੇ ਅਣਗਹਿਲੀ ਕੀਤੀ ਤਾਂ ਤਿੰਨ ਘਰਾਂ ਦੇ ਜਿਹੜੇ ਚਿਰਾਗ ਬੁਝ ਜਾਂਦੇ ਨੇ। ਕਿਸੇ ਮਾਪਿਆਂ ਦਾ ਬੱਚਾ ਨਹੀਂ ਰਿਹਾ, ਕਿਸੇ ਬੱਚਿਆਂ ਦਾ ਬਾਪ ਨਹੀਂ ਰਿਹਾ, ਕਿਸੇ ਮਾਂ ਦਾ ਪੁੱਤ ਨਹੀਂ ਰਿਹਾ ਤੇ ਕਿਸੇ ਭੈਣ ਦਾ ਭਰਾ ਨਹੀਂ ਰਿਹਾ ਤੇ ਕਿਸੇ ਔਰਤ ਦਾ ਪਤੀ ਨਹੀਂ ਰਿਹਾ। ਉਹ ਇਨਸਾਨ ਜੋ ਸੀਵਰੇਜ ਦੀ ਗੈਸ ਲੀਕ ਹੋਣ ਦੇ ਨਾਲ ਤਿੰਨ ਮਜ਼ਦੂਰਾਂ ਦੀ ਮੌਤ ਹੁੰਦੀ ਹੈ। ਬਿਲਕੁਲ ਟਾਊਨਸ਼ਿਪ ਦੇ ਸਾਹਮਣੇ ਖੜੇ ਹਾਂ, ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੀ ਬਣੀ ਟਾਊਨਸ਼ਿਪ ਦੇ ਵਿੱਚ ਕੱਲ ਤਿੰਨ ਮਜ਼ਦੂਰਾਂ ਦੀ ਮੌਤ ਹੁੰਦੀ ਹੈ। ਉਸ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਧਰਨਾ ਦਿੱਤਾ ਹੋਇਆ ਸੀ। ਲਗਾਤਾਰ ਧਰਨਾ ਚੱਲ ਰਿਹਾ ਸੀ, ਪਰ ਹੁਣ ਧਰਨੇ ਦੀ ਜਿਹੜੀ ਸਮਾਪਤੀ ਹੋਈ ਹੈ, ਕਿਹੜੀਆਂ ਗੱਲਾਂ ਤੇ ਸਹਿਮਤੀ ਬੈਠੀ ਹੈ? ਲਗਾਤਾਰ ਪ੍ਰਸ਼ਾਸਨ ਦੇ ਨਾਲ ਜਥੇਬੰਦੀਆਂ ਦੀਆਂ ਮੀਟਿੰਗਾਂ ਹੋਈਆਂ, ਸੈਂਤੀ ਲੱਖ ਪ੍ਰਤੀ ਪਰਿਵਾਰ ਤੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਤੇ ਸਹਿਮਤੀ ਬੈਠੀ ਹੈ, ਆਓ ਦਿਖਾਉਣੇ ਆ ਮੌਕੇ ਦੀ ਰਿਪੋਰਟ ਤਲਵੰਡੀ ਸਾਬੋ।
ਤੇ ਹੁਣ ਮੈਂ ਜੋ ਅੱਜ ਆਪਾਂ ਧਰਨੇ ਦੇ ਵਿੱਚ ਸਾਡੀਆਂ ਮਾਤਾ ਭੈਣਾਂ, ਵੀਰ ਬਜ਼ੁਰਗ ਜੋ ਵੀ ਪਹੁੰਚੇ ਹੈ, ਜਿਹੜੇ ਮਕਸਦ ਦੇ ਨਾਲ ਆਪਾਂ ਇੱਥੇ ਆ ਕੇ ਇਹਨਾਂ ਦੇ ਗੇਟ ਅੱਗੇ ਬੈਠੇ ਸੀ, ਉਸ ਮਕਸਦ ਦੇ ਨਾਲ ਗੱਲ ਜਿਹੜੀ ਅੱਜ ਆਪਣੀ ਪਹਿਲਾਂ ਤੋਂ ਲਗਾਤਾਰ ਚੱਲ ਰਹੀ ਸੀ, ਪਰ ਜੋ ਉੱਥੇ ਹੁਣ ਆਪਣਾ ਸਾਰੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ, ਚਾਰ ਪਰਿਵਾਰਾਂ, ਚਾਰੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਜੋ ਆਪਣਾ ਫੈਸਲਾ ਉੱਥੇ ਹੋਇਆ ਹੈ, ਉਹ ਸਾਰਾ ਤੁਹਾਨੂੰ ਦੱਸਣਾ ਚਾਹੁੰਦੇ ਆ।
ਦੱਸ ਦਿਓ ਜੋ ਵੀ ਹੈ।
ਪਹਿਲੀ ਗੱਲ, ਜਿਹੜੇ ਤਿੰਨ ਆਪਣੇ ਪਰਿਵਾਰ ਸੀ ਜਿਹੜੇ ਡੈਡ ਇੱਥੇ ਨੌਜਵਾਨ ਹੋ ਗਏ ਸੀ, ਉਹਨਾਂ ਦੇ ਲਈ ਆਪਾਂ ਰੁਪਈਆ ਦੀ ਜਿਹੜੀ ਮਦਦ ਦੀ ਮੰਗ ਕੀਤੀ ਸੀ ਗੱਲ ਵੀ ਉਹਨਾਂ ਨੂੰ ਜਿਹੜਾ ਪਰਿਵਾਰ ਹੈ ਉਹਦਾ ਵੀ ਪਾਲਣ ਪੋਸ਼ਣ ਹੁੰਦਾ ਰਹੇ। ਉਸ ਦੇ ਸੰਬੰਧ ਦੇ ਵਿੱਚ ਸੈਂਤੀ ਲੱਖ ਰੁਪਏ ਤੇ ਆਪਣੇ ਉਹਨਾਂ ਤਿੰਨਾਂ ਪਰਿਵਾਰਾਂ ਦੀ ਗੱਲ ਨਿਬੜੀ ਹੈ। ਇਹ ਇੱਕ ਪਰਿਵਾਰ ਦੀ ਇਕੱਲਾ ਪ੍ਰਤੀ ਪਰਿਵਾਰ ਸੈਂਤੀ ਲੱਖ। ਉਸ ਦੇ ਨਾਲ ਜਿਹੜਾ ਬੀਮਾ ਹੁੰਦਾ ਦੋ ਤਰ੍ਹਾਂ ਦਾ ਇਹਨਾਂ ਦਾ, ਨੌਂ ਲੱਖ ਰੁਪਇਆ ਪ੍ਰਤੀ ਪਰਿਵਾਰ ਜਿਹੜਾ ਉਹ ਬੀਮਾ ਹੈ। ਉਸ ਤੋਂ ਬਾਅਦ ਜਿਹੜਾ ਉਹਦੇ ਦੋ ਜਿਹੜੇ ਜਿਹਨਾਂ ਦੇ ਬੱਚੇ ਵੀ ਸੀ, ਘਰ ਵਾਲੀਆਂ, ਉਹਨਾਂ ਦੀ ਜਿਹੜੀ ਪੈਨਸ਼ਨ ਲਗਾਤਾਰ ਚੱਲਦੀ ਸੀ, ਆ ਤਨਖਾਹ ਜਿਹੜੀ ਚੱਲਦੀ ਸੀ, ਦਸ ਪਰਸੈਂਟ ਕੱਟ ਕੇ ਉਹ ਉਹਨਾਂ ਦੇ ਪਰਿਵਾਰ ਨੂੰ ਲਗਾਤਾਰ ਮਿਲੂਗੀ ਤੇ ਜਿਹੜਾ ਉਹਦਾ ਇੱਕ ਅਗਲਾ ਬੱਚਾ ਹੈ ਉਹਨੂੰ ਪੈਨਸ਼ਨ ਲੱਗੂਗੀ ਇੱਕੀ ਸਾਲਾਂ ਤੱਕ।
ਇੱਕੀ ਸਾਲਾਂ ਦਾ,
ਇਹਦਾ ਮਤਲਬ ਜਿਹੜਾ ਆਪਣਾ ਤਿੰਨੇ ਜਿਹੜੇ ਪਰਿਵਾਰ ਹੈ ਉਹਨਾਂ ਦਾ ਫੈਸਲਾ ਹੈ। ਜਿਹੜਾ ਚੌਥਾ ਨਰੰਗ ਵਾਲਾ ਪਰਿਵਾਰ ਹੈ, ਜਿਹੜਾ ਅੱਜ ਉੱਥੇ ਫੱਟੜ ਹੋ ਗਿਆ ਸੀ, ਆਪਦੀ ਜ਼ਿੰਦਗੀ ਦੀ ਲੜਾਈ ਉੱਥੇ ਲੜ ਰਿਹਾ ਹੈ, ਕੱਲ ਤੋਂ ਉਹਦਾ ਇਲਾਜ ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ। ਉਹਦੇ ਸੰਬੰਧ ਦੇ ਵਿੱਚ ਪਹਿਲਾਂ ਪ੍ਰਸ਼ਾਸਨ ਮੰਨਿਆ ਵੀ ਜਿੰਨਾ ਉਹਦਾ ਇਲਾਜ ਤੇ ਖਰਚਾ ਹੋਊਗਾ ਉਹ ਫ੍ਰੀ ਹੈ, ਏਮਜ਼ ਚੋਂ ਕਰਾਉਣਾ ਜਾਂ ਕਿਤੇ ਬਾਹਰ ਕਿਸੇ ਵੀ ਹਸਪਤਾਲ ਚੋਂ ਕਰਾਉਣਾ ਹੈ। ਦੂਜੇ ਨੰਬਰ ਤੇ ਚਾਰ ਲੱਖ ਰੁਪਈਆ ਉਹਦੀ ਜਿਹੜੀ ਮਦਦ ਇਹਨਾਂ ਵੱਲੋਂ ਕੀਤੀ ਜਾਊਗੀ ਟਾਊਨਸ਼ਿਪ ਵਾਲੇ ਅਧਿਕਾਰੀਆਂ ਵੱਲੋਂ, ਤੇ ਜਿਹੜੀ ਉਹਦੀ ਤਨਖਾਹ ਹੈ ਜਿੰਨੀ ਚੱਲਦੀ ਸੀਗੀ ਉਹ ਲਗਾਤਾਰ ਚੱਲਦੀ ਰਹੂਗੀ।
ਜੋ ਹਾਂ ਜਿੰਨਾ ਚਿਰ ਉਹ ਮਤਲਬ ਵੀ ਮਹੀਨਾ ਦੋ ਮਹੀਨੇ ਕੰਮ ਤੇ ਨਹੀਂ ਆ ਸਕਦਾ, ਉਹਦੇ ਵਿੱਚ ਕੋਈ ਜਿਹੜੀ ਤਨਖਾਹ 'ਚ ਹੈ ਰੈਗੂਲਰ ਜਿਵੇਂ ਅੱਗੇ ਪਹਿਲਾਂ ਲਗਾਤਾਰ ਮਿਲਦੀ ਸੀ, ਇਸੇ ਤਰ੍ਹਾਂ ਚੱਲਦੀ ਰਹੂਗੀ। ਇਸ ਟਾਈਮ ਦੇ ਵਿੱਚ ਆਪਣੇ ਇੱਥੇ ਡਿਪਟੀ ਸਾਹਿਬ ਵੀ ਖੜੇ ਹੈ ਤੇ ਤਹਿਸੀਲਦਾਰ ਸਾਹਿਬ ਵੀ, ਇਹਨਾਂ ਨੇ ਵੀ ਭਰੋਸਾ ਦਿੱਤਾ ਸਾਰਾ। ਉਤੋਂ ਮੈਂ ਇਹਨਾਂ ਦੀ ਮੈਨੇਜਰ ਪ੍ਰਸ਼ਾਸਨ ਨਾਲ ਗੱਲ ਕਰਕੇ ਹੁਣ ਜਿਹੜੀਆਂ ਡੈੱਡ ਬੋਡੀਆਂ ਉੱਥੇ ਪਈਆਂ ਆਪਣੀਆਂ ਨੌਜਵਾਨਾਂ ਦੀਆਂ, ਉਹ ਵੀ ਲੈਣੀਆਂ, ਤੇ ਜਿਹੜੇ ਪਰਿਵਾਰ ਹੈ ਉਹ ਵੀ ਇੱਥੇ ਆਪਣੇ ਕੋਲੇ ਹੈ। ਤੇ ਹੋਰ ਜਿਹੜਾ ਉਹਦਾ ਚੱਲਦਾ ਬੱਚਿਆਂ ਦੀ ਜਿਹੜੀ ਪੈਨਸ਼ਨ ਤੁਹਾਨੂੰ ਦੱਸਤੀ ਸਾਰਾ। ਹੁਣ ਇੱਥੇ ਤਹਿਸੀਲਦਾਰ ਸਾਹਿਬ ਆਪਣੇ ਵਿੱਚ ਇੱਥੇ ਵਿੱਚ ਆ ਗਏ ਹੈ। ਸਾਰਾ ਇਹ ਆਪਦਾ ਜਿਹੜਾ ਇਹ ਵੀ ਆਪਾਂ ਨੂੰ ਸਾਰੀ ਜੋ ਗੱਲਬਾਤ ਆ ਪ੍ਰਸ਼ਾਸਨ ਦੀ ਇਹ ਵੀ ਦੱਸਣਗੇ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ, ਜੋ ਵੀ ਮਤਲਬ ਘਟਨਾ ਹੋਈ ਆ, ਬਹੁਤ ਹੀ ਮੰਦਭਾਗੀ ਹੋਈ ਆ, ਕਿਉਂਕਿ ਕਈ ਤਾਂ ਜਿਵੇਂ ਇੱਕ ਛੱਬੀ ਸਾਲ ਦਾ ਨੌਜਵਾਨ ਵੀ ਸੀਗਾ ਤੇ ਇੱਕ ਦੀ ਮਤਲਬ ਤੇਤੀ ਸਾਲ, ਇੱਕ ਦੀ ਛੱਤੀ ਸਾਲ, ਕੋਈ ਜ਼ਿਆਦਾ ਉਮਰ ਨਹੀਂ ਸੀਗੀ। ਸੋ ਇੱਕ ਮਤਲਬ ਤੁਹਾਡਾ ਵੀ ਧੰਨਵਾਦ, ਤੁਸੀਂ ਅਨੁਸ਼ਾਸਨ ਬਣਾਈ ਰੱਖਿਆ ਇੱਥੇ। ਜੋ ਵੀ ਤੁਸੀਂ ਧਰਨਾ ਲਾਇਆ, ਤੁਹਾਡੀਆਂ ਜੈਨੂਅਨ ਡਿਮਾਂਡ ਜਿਹੜੀਆਂ ਸੀਗੀਆਂ, ਉਹ ਤੁਸੀਂ ਜੋ ਨੈਗੋਸ਼ੀਏਸ਼ਨ ਕੀਤਾ, ਉਹ ਆਪਣੇ ਫੈਕਟਰੀ ਦੇ ਨਾਲ ਹੈਗੇ ਨੇ ਅਧਿਕਾਰੀ, ਜੋ ਵੀ ਤੁਹਾਡਾ ਹੋਊਗਾ ਮਤਲਬ ਨੈਗੋਸ਼ੀਏਸ਼ਨ ਆ, ਉਹ ਇਹ ਕਰਨਗੇ, ਤੁਹਾਨੂੰ ਦੱਸਣਗੇ ਵੀ ਆਪਣਾ ਕੀ ਕੀ ਹੋਇਆ ਉਹਦੇ ਵਿੱਚ ਫੈਸਲਾ ਹੋਇਆ।
ਇਹਦੇ ਜਿਹੜੇ ਕੰਪਨੀ ਦੇ ਅਥਰਾਈਜ਼ਡ ਅਧਿਕਾਰੀ ਹੈ ਨਾ, ਜਿਨ੍ਹਾਂ ਨਾਲ ਸਾਰਾ ਬਹਿ ਕੇ ਫੈਸਲਾ ਹੋਇਆ, ਅਸੀਂ ਵੀ ਆਪਣੇ ਵੱਲੋਂ ਤੁਹਾਨੂੰ ਸਾਰੇ ਭਰੋਸਾ ਦਿੰਦੇ ਹਾਂ ਵੀ ਇਹ ਸਿਰੇ ਜਿਹੜਾ ਹੈਗਾ ਚੜਿਆ ਜਿਹੜਾ ਰਾਜੀਨਾਮਾ ਪੂਰਾ ਹੋਊਗਾ। ਪਰ ਇਹ ਜਿਹੜੇ ਦੇਖੋ ਜਿਹੜੀ ਅਥਾਰਟੀ ਹੁੰਦੀ ਹੈ, ਜਿਹਦੇ ਕੋਲ ਰਾਈਟਸ ਹੈਗੇ ਆ, ਉਹ ਇਹ ਆਪਣਾ ਸਰਦਾਰ ਸਾਹਿਬ ਆ ਕੇ ਕੰਪਨੀ ਵੱਲੋਂ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਣਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੈਸਲਾ ਹੋਇਆ ਤੇ ਇਸ ਚੀਜ਼ ਦਾ ਭਰੋਸਾ ਵੀ ਦਿਵਾਉਣਗੇ। ਬਾਕੀ ਦੇਖੋ ਅਸੀਂ ਤਾਂ ਤੁਹਾਡੇ ਹਮੇਸ਼ਾ, ਪ੍ਰਸ਼ਾਸਨ ਤਾਂ ਤੁਹਾਡੇ ਨਾਲ ਖੜਾ ਹੈ, ਨਾਲ ਖੜਾ ਰਹੂਗਾ। ਹਾਂਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਸਾਰਿਆਂ ਨੇ ਬਹੁਤ ਅਨੁਸ਼ਾਸਨ ਨਾਲ ਅੱਜ ਤੁਸੀਂ ਇੱਥੇ ਬੈਠੇ ਹੋ। ਤੁਸੀਂ ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੋ ਤੇ ਜਿਹੜੇ ਸਾਡੇ ਛੋਟੇ ਭਰਾ ਗਏ ਨੇ, ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਸੀ। ਸਾਨੂੰ ਵੀ ਓਨਾ ਹੀ ਦੁੱਖ ਹੈ ਕੰਪਨੀ ਵੱਲੋਂ ਜਿੰਨਾ ਤੁਹਾਨੂੰ ਹੈ ਸਾਰਿਆਂ ਨੂੰ। ਤੇ ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਨਾ ਹੋਵੇ, ਉਹਨਾਂ ਦੇ ਪਰਿਵਾਰ ਨੂੰ ਜਿੰਨੀ ਮਦਦ ਕਰ ਸਕੀਏ ਵੱਧ ਤੋਂ ਵੱਧ ਕਰੀਏ। ਤੇ ਜਿਵੇਂ ਕਿ ਹੁਣ ਦੱਸਿਆ ਸੀ ਤੁਹਾਨੂੰ ਪਹਿਲਾਂ ਕਿ ਹਰ ਪਰਿਵਾਰ ਨੂੰ ਕੰਪਨੀ ਵੱਲੋਂ ਸੈਂਤੀ ਲੱਖ ਰੁਪਇਆ ਜਿਹੜਾ ਹੈ ਉਹ ਇਕੱਲੇ ਇਕੱਲੇ ਪਰਿਵਾਰ ਨੂੰ ਦਿੱਤਾ ਜਾਏਗਾ, ਤਿੰਨਾਂ ਪਰਿਵਾਰਾਂ ਨੂੰ। ਉਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਬਣਦੇ ਬੀਮਾ ਹੁੰਦਾ, ਉਹ ਨੌਂ ਲੱਖ ਰੁਪਏ ਦਾ ਜਿਹੜਾ ਬਣਦਾ ਉਹ ਵੀ ਦਿੱਤਾ ਜਾਊਗਾ ਹਰ ਪਰਿਵਾਰ ਨੂੰ। ਇਸ ਤੋਂ ਇਲਾਵਾ ਜਿਹੜੀ ਪੈਨਸ਼ਨ ਜਿਹੜੀ ਬਣਦੀ ਹੈ ਬੱਚਿਆਂ ਦੀ ਗਾਂਹ, ਉਹ ਵੀ ਉਹਨਾਂ ਨੂੰ ਉਹਨਾਂ ਦੀ ਉਮਰ ਤੱਕ ਜਿੰਨੀ ਬਣਦੀ, ਇੱਕੀ ਸਾਲ ਦੀ ਉਮਰ ਤੱਕ, ਉਦੋਂ ਤੱਕ ਦੀ ਉਹਨਾਂ ਦੀ ਪੈਨਸ਼ਨ ਦਿੱਤੀ ਜਾਏਗੀ। ਇਹ ਤਾਂ ਚਲੋ ਇੱਕ ਵੱਖ ਚੀਜ਼ਾਂ ਨੇ, ਗਾਂਹ ਤੋਂ ਇਹੋ ਜਿਹਾ ਕੁਝ ਨਾ ਹੋਵੇ ਉਸ ਵਾਸਤੇ ਕੰਪਨੀ ਬਹੁਤ ਸਖਤ ਕਦਮ ਚੁੱਕਣ ਜਾ ਰਹੀ ਹੈ। ਜਿਨ੍ਹਾਂ ਦੀ ਕੋਈ- ਜੋ ਵੀ ਸਾਡੀ ਰਿਪੋਰਟ 'ਚ ਆਏਗਾ, ਜਿਹੜਾ ਜਿਨ੍ਹਾਂ ਦੀ ਵੀ ਇਸ 'ਚ ਕਮੀਆਂ ਰਹੀਆਂ ਨੇ, ਜਿਨ੍ਹਾਂ ਦੀ ਗਲਤੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ, ਜੋ ਕਿ ਕਾਨੂੰਨੀ ਤੌਰ ਤੇ ਭਾਵੇਂ ਨਾ ਹੋਵੇ, ਪਰ ਕੰਪਨੀ ਦਾ ਸਾਡਾ ਇੱਕ ਫਰਜ਼ ਬਣਦਾ ਕਿ ਇਹ ਜਿਹਾ ਜੋ ਅੱਜ ਹਾਦਸਾ ਹੋਇਆ ਦੁਬਾਰਾ ਨਾ ਹੋਵੇ।
ਇਹ ਅਸੀਂ ਤੁਹਾਨੂੰ ਮਤਲਬ ਸਾਡੇ ਵੱਲੋਂ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਕਿ ਦੁਬਾਰਾ ਇਹੋ ਜਿਹਾ ਹਾਦਸਾ ਅਸੀਂ ਨਹੀਂ ਹੋਣ ਦਿਆਂਗੇ ਇਸ ਕੰਪਨੀ 'ਚ। ਤੇ ਤੁਹਾਡਾ ਤੁਸੀਂ ਜਿੰਨਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਗੱਲ ਹੋਰ ਕਰੋ।
ਨਹੀਂ ਨਹੀਂ, ਕਿਸੇ ਵੀ ਬੰਦੇ ਨੂੰ ਬਲੈਕ ਲਿਸਟ ਨਹੀਂ ਕੀਤਾ ਜਾਵੇਗਾ। ਇਹ ਮੈਂ ਸਵੇਰ ਦਾ ਤਾਂ ਹੀ ਅਸੀਂ ਆਪ ਇੱਥੇ ਬੈਠੇ, ਜਿਹੜਾ ਕੁਝ ਵੀ ਸਾਨੂੰ ਹੋਰ ਵੀ ਸਾਨੂੰ ਹੋਰ ਵੀ ਲੋਕਾਂ ਨੇ ਕੁਝ ਚੀਜ਼ਾਂ ਅੱਗੇ ਜਿਹੜੀਆਂ ਸਾਡੇ ਨਹੀਂ ਸਾਹਮਣੇ ਆਈਆਂ ਸਨ, ਅੱਜ ਲਿਆਂਦੀਆਂ ਨੇ।
ਬੱਚੇ ਹਮਦਰਦੀ ਨਾਲ ਸਾਡੇ ਨਾਲ ਖੜੇ ਆ, ਉਹਨਾਂ ਗੁੱਸਾ
ਅਸੀਂ ਕੱਲੀ ਕੱਲੀ ਗੱਲ ਤੇ ਗੌਰ ਕਰਾਂਗੇ ਤੇ ਉਹਦਾ ਹੱਲ ਕਰਾਂਗੇ।
ਬਾਈ ਜੀ, ਇੱਕ ਸਾਡੀ ਬੇਨਤੀ ਹੈ, ਜਿਹੜੇ ਮੁੰਡੇ ਅੱਜ ਧਰਨੇ 'ਚ ਹੈ, ਤੁਹਾਡੇ ਕਰਮਚਾਰੀ, ਇਹਨਾਂ ਨੂੰ ਕਿਸੇ ਨੂੰ ਕੁਛ ਆਖਿਆ ਨਾ ਜਾਵੇ।
ਬਾਈ ਜੀ, ਉਹ ਮੈਂ ਆਲਰੇਡੀ, ਕਿਸੇ ਨੂੰ ਕੁਝ ਨਹੀਂ ਕਿਹਾ ਜਾਏਗਾ। ਜੇ ਕੋਈ ਫਿਰ ਵੀ ਕਿਸੇ ਨੂੰ ਕੋਈ ਇਹੋ ਜਿਹਾ ਕੁਝ ਲੱਗੇ, ਤੁਸੀਂ ਜਦੋਂ ਮਰਜ਼ੀ ਜੀ ਸਦਕਾ ਮੇਰੇ ਕੋਲੇ ਆਓ, ਮੈਂ ਐਡਮਿਨਿਸਟ੍ਰੇਸ਼ਨ ਬਿਲਡਿੰਗ ਬੈਠਦਾ। ਮੈਂ ਸਵੇਰੇ ਵੀ ਤੁਹਾਨੂੰ ਵਾਅਦਾ ਕੀਤਾ ਕਿ ਸਾਡਾ ਇੱਕ ਮੁੰਡਾ ਜਿਹੜਾ ਟਾਊਨਸ਼ਿਪ 'ਚ ਹਰ ਫਰਾਈਡੇ ਨੂੰ ਆ ਕੇ ਇੱਥੇ ਦੋ ਘੰਟੇ ਬੈਠੂਗਾ, ਜਿਹਦੀ ਵੀ ਕੋਈ ਦਿੱਕਤ ਹੈ, ਮੁਸੀਬਤ ਹੈ, ਤੁਹਾਡੀਆਂ ਸੁਣੂਗਾ। ਤੇ ਮੇਰੇ ਤੁਹਾਨੂੰ ਰਿਕੁਐਸਟ ਹੈ ਕਿ ਜਿਹੜੀ ਗੱਲ ਹੈ ਸਾਨੂੰ ਦੱਸਿਆ ਕਰੋ, ਜਦੋਂ ਤੱਕ ਦੱਸੋਗੇ ਨਹੀਂ ਸਾਨੂੰ ਪਤਾ ਨਹੀਂ ਲੱਗੇਗਾ ਤੇ ਹੱਲ ਨਹੀਂ ਹੋ ਪਾਏਗਾ।
ਇਹ ਸੁਧਾਰ ਕਰੋ ਜੀ, ਜ਼ਰੂਰ ਥੋੜਾ ਫਰਜ਼ ਬਣਦਾ।
ਬਿਲਕੁਲ ਕੀਤਾ ਜਾਏਗਾ। ਦੇਖੋ, ਮੈਨੇਜਮੈਂਟ ਦੀ ਹਮੇਸ਼ਾ ਇਹੀ ਰਹੀ ਹੈ ਕਿ ਅਸੀਂ ਸੇਫਟੀ ਨੂੰ ਸਭ ਤੋਂ ਵੱਧ ਪ੍ਰਾਇੋਰਟੀ ਦਿੱਤੀ ਹੈ, ਪਰ ਜਦੋਂ ਜਿਹੜੀ ਚੀਜ਼ ਪਤਾ ਹੀ ਨਾ ਲੱਗੇ ਉਹ ਫਿਰ ਸਾਡੇ ਅੱਖਾਂ ਤੋਂ ਅਣਗਹਿਲੀ ਹੋ ਜਾਂਦੀ ਹੈ।
ਬੰਦੇ ਦੀ ਬੰਦੇ ਦੀ ਜ਼ਿੰਦਗੀ ਦਾ ਕੋਈ ਮੁੱਲ ਹੀ ਨਹੀਂ।
ਅਸੀਂ ਕੋਸ਼ਿਸ਼ ਕਰਾਂਗੇ ਦੁਬਾਰਾ ਇਹੋ ਜਿਹੀ ਕਦੀ ਕੋਈ ਘਟਨਾ ਨਾ ਹੋਵੇ। ਧੰਨਵਾਦ ਜੀ।
ਹੋਰ ਉਹਨਾਂ
ਇੱਕ ਨਾਲ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਇਹ ਵੀ ਹੈ ਵੀ ਠੀਕ ਹੈ, ਪਰਿਵਾਰਾਂ ਨੂੰ ਭਲਾ ਮੁਆਵਜ਼ਾ ਮਿਲ ਗਿਆ, ਇਹਨਾਂ ਦੇ ਅਧਿਕਾਰੀ ਵੀ ਕਹਿ ਗਏ ਵੀ ਇਸ ਮੈਨੇਜਮੈਂਟ ਨੂੰ, ਪਰ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਗਾਂਹ ਨੂੰ ਇਹੀ ਘਟਨਾ ਕਿਤੇ ਨਾ ਵਾਪਰੇ ਅਣਸੁਖਾਵੀਂ। ਇਸ ਕਰਕੇ ਜਿਹੜਾ ਹੁਣ ਹਰਗੋਬਿੰਦ ਸਿੰਘ।
ਇੱਕ ਮਿੰਟ ਸਾਰੇ, ਇੱਕ ਮਿੰਟ ਸਾਰੇ ਸਾਥੀ ਖੜੇ ਰਹਿਣ। ਇੱਕ ਬੇਨਤੀ ਹੈ ਜਿਹੜੀ ਸਭ ਤੋਂ ਵੱਡੀ ਪ੍ਰਸ਼ਾਸਕ ਨੂੰ, ਪ੍ਰਸ਼ਾਸਨ ਨੂੰ, ਕੰਪਨੀ ਅਧਿਕਾਰੀਆਂ ਨੂੰ, ਜਿਹੜੀ ਇਹ ਨੌਜਵਾਨਾਂ ਦੀ ਮੌਤ ਤੋਂ ਬਾਅਦ ਜਿਨ੍ਹਾਂ ਅੰਦਰਲੇ ਕਰਮਚਾਰੀਆਂ ਨੇ ਔਰ ਮਰਦ ਔਰਤਾਂ ਨੇ ਇਨਸਾਫ ਲੈਣ ਲਈ ਸਾਥ ਦਿੱਤਾ ਹੈ, ਉਹਨਾਂ ਦੇ ਮਨ ਦੇ ਅੰਦਰ ਇੱਕ ਵੱਡਾ ਇਸ ਕਿਸਮ ਦਾ ਭੈ ਬਣਿਆ ਹੋਇਆ ਅਧਿਕਾਰੀਆਂ ਵੱਲੋਂ ਕਿ ਕੱਲ ਨੂੰ ਉਹਨਾਂ ਨੂੰ ਕਿਸੇ ਵੀ ਵਿਅਕਤੀ, ਮਰਦ ਔਰਤ ਨੂੰ ਬਲੈਕ ਲਿਸਟ ਕਰਦੇ ਹੋ, ਬੇਇੱਜ਼ਤੀ ਕਰਦੇ ਹੋ, ਤੇ ਜਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ। ਕੱਲਾ ਕੱਲਾ ਬੰਦਾ ਤੁਹਾਡੇ ਨਾਲ ਕੋਈ ਗੱਲ ਕਰੇ, ਕਿਸੇ ਕਿਸਮ ਦੀ ਜ਼ਿਆਦਤੀ ਹੁੰਦੀ ਹੈ, ਇਹ ਸਾਰੇ ਦੀ ਸਾਰੀ ਸੰਘਰਸ਼ ਕਮੇਟੀ ਉਹਨਾਂ ਦੇ ਨਾਲ ਖੜੀ ਹੈ। ਇੱਕ ਵੱਡੀ ਬੇਨਤੀ ਇਹ ਹੈ, ਇੱਕ ਵੱਡੀ ਬੇਨਤੀ ਇਹ ਹੈ ਵੀ ਇਹ ਸਾਰਾ ਕੁਝ ਜਿਹੜਾ ਰਿਟਨ ਦੇ ਵਿੱਚ ਇੱਥੇ ਸਟੇਜ ਤੇ ਆਉਣਾ ਚਾਹੀਦਾ ਹੈ। ਰਿਟਨ ਦੇ ਵਿੱਚ ਇੱਕ ਕਾਪੀ ਤੁਹਾਡੇ ਕੋਲ, ਇੱਕ ਕਾਪੀ ਤੁਹਾਡੇ ਕੋਲ, ਪ੍ਰਸ਼ਾਸਨ ਕੋਲ, ਇੱਕ ਸੰਘਰਸ਼ ਕਮੇਟੀ ਤੇ ਬਕਾਇਦਾ ਤੌਰ ਤੇ ਪਰਿਵਾਰਾਂ ਨੂੰ ਰਿਟਨ ਚ ਦਿੱਤਾ ਜਾਵੇ। ਇਹ ਸਾਡੀ ਸਭ ਤੋਂ ਪਹਿਲੀ ਬੇਨਤੀ ਹੈ। ਕੱਲਾ ਕੱਲਾ ਕੋਈ ਵੀ ਸਾਥੀ ਨਿਯਮ ਦੀ ਉਲੰਘਣਾ ਕਰਕੇ ਜਿਹੜੀ ਗੱਲ ਰੱਖੀ ਹੈ ਉਹ ਸਮੁੱਚਿਆਂ ਦੀ ਰੱਖੀ ਹੈ, ਸਮੁੱਚੇ ਮੂਵੀ ਦੇ ਵਿੱਚ ਨੇ, ਸਮੁੱਚੇ ਜਿਨ੍ਹਾਂ ਦੀ ਰਿਕਾਰਡਿੰਗ ਹੈ। ਕਿਸੇ ਵੀ ਅੱਜ ਦੇ ਇਸ ਸੰਘਰਸ਼ ਦੇ ਵਿੱਚ ਕਿਸੇ ਨਾਲ ਵੀ ਜ਼ਿਆਦਤੀ ਨਹੀਂ ਹੋਊਗੀ ਪ੍ਰਸ਼ਾਸਨ ਵੱਲੋਂ, ਆਪਣੀ ਫੈਕਟਰੀ ਵੱਲੋਂ। ਜੇ ਹੁੰਦੀ ਹੈ ਤਾਂ ਸੰਘਰਸ਼ ਕਮੇਟੀ ਨੂੰ ਸਾਨੂੰ ਦੱਸੇ, ਅਸੀਂ ਬੈਠ ਕੇ ਟੇਬਲ ਤੇ ਉਸ ਦਾ ਹੱਲ ਕਰਾਂਗੇ ਤੇ ਜ਼ਿਆਦਤੀ ਨਹੀਂ ਹੋਣ ਦੇਵਾਂਗੇ। ਅਸਲੀ ਜਿਹੜੀ ਗੱਲ ਹੈਗੀ, ਇਸ ਗੱਲ ਦਾ ਵੱਡਾ ਭੈ ਬਣਿਆ ਹੋਇਆ ਸੀ ਤੇ ਅਸੀਂ ਰਿਟਰਨ ਚ ਮੰਗਦੇ ਹਾਂ ਸਾਰਾ ਕੁਝ ਵੀ ਰਿਟਰਨ ਦੇ ਵਿੱਚ ਹੋਣਾ ਚਾਹੀਦਾ।
ਬਹੁਤ ਹੀ ਸਤਿਕਾਰਯੋਗ ਭਰਾਵੋ, ਇੱਕ ਮਿੰਟ ਮਾੜੀ ਗੱਲ ਧਿਆਨ ਨਾਲ ਸੁਣਿਓ। ਇੱਕ ਤਾਂ ਜੋ ਇਹ ਫੈਸਲਾ ਹੋਇਆ ਇਸ ਨਾਲ ਤੁਸੀਂ ਜੇ ਸਾਰੇ ਸਹਿਮਤ ਹੋ।
ਇਹ ਬਾਅਦ ਚ ਗੱਲ ਕਰ ਲੈਂਦੇ ਆ, ਬਾਅਦ ਚ, ਇਹ ਬਾਅਦ ਚ ਗੱਲ ਕਰ ਲਾਂਗੇ। ਯਾਰ ਜਿਹੜੀ ਇਹ ਬਾਅਦ ਚ ਗੱਲ ਕਰ ਲਾਂਗੇ, ਬਾਅਦ ਚ ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ।
ਹੈਲੋ ਹੈਲੋ, ਉਹ ਇੱਕ ਮਿੰਟ ਬੈਠਣ ਦੀ ਕਿਰਪਾਲਤਾ ਕਰੋ ਮਾੜੀ ਜੀ।
ਜਿਹੜੀਆਂ ਨਵੀਆਂ ਮੁਸ਼ਕਲਾਂ ਹੈ, ਇਹ ਅੱਜ ਇਹ ਅੱਜ ਹੀ ਪੈਦਾ ਹੋ ਗਈਆਂ।
ਉਹ ਜਿੱਥੇ ਖੜੇ ਹੋ ਬੈਠੋ।
ਛੇ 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 ਮਹੀਨਿਆਂ ਦਾ ਪਹਿਲਾਂ, ਇਹ ਪਹਿਲਾਂ ਦਾ ਮਸਲਾ ਹੈ।
ਇੱਕ ਕੰਪਨੀ ਅਧਿਕਾਰੀ ਨੂੰ ਬੇਨਤੀ ਹੈ ਸਾਡੀ।
ਜੀ ਸਰ, ਜੋ ਪਰਿਵਾਰਾਂ ਵੱਲੋਂ ਟਾਊਨਸ਼ਿਪ ਵਿੱਚ ਧਰਨਾ ਦਿੱਤਾ ਗਿਆ ਸੀ, ਕੀ ਮਸਲਾ ਸੀ, ਕੀ ਗੱਲ?
ਇਹ ਜਿਹੜਾ ਕੱਲ ਤਿੰਨ ਮੌਤਾਂ ਹੋਈਆਂ ਸੀਗੀਆਂ ਰਿਫਾਈਨਰੀ 'ਚ, ਉਹਦੇ ਸੰਬੰਧ 'ਚ ਅੱਜ ਇਹਨਾਂ ਨੇ ਪਰਿਵਾਰਾਂ ਵੱਲੋਂ ਜਿਹੜਾ ਧਰਨਾ ਦਿੱਤਾ ਸੀ, ਜਿਹਦੇ 'ਚ ਵੱਖ-ਵੱਖ ਜਥੇਬੰਦੀਆਂ ਦਾ ਵੀ ਸਹਿਯੋਗ ਸੀਗਾ ਇਹਨਾਂ ਨੂੰ, ਪਰਿਵਾਰਾਂ ਨੂੰ। ਤੇ ਉਹ ਹੁਣ ਅ, ਜਿਹੜਾ ਅ, ਪੁਲਿਸ ਤੇ ਅ, ਸਿਵਲ ਪ੍ਰਸ਼ਾਸਨ ਦੀ ਮਦਦ ਨਾਲ ਤੇ ਜਿਹੜੇ ਅ, ਪਰਿਵਾਰ ਹੈਗੇ ਆ ਤੇ ਉਹਨਾਂ ਦੇ ਜਿਹੜੇ ਮੋਤਬਰ ਵਿਅਕਤੀ ਸੀ, ਤੇ ਉਹਨਾਂ ਦੇ ਵਿੱਚ ਬਹਿ ਕੇ ਇਹ ਸਹਿਮਤੀ ਬਣੀ ਹੈ ਵੀ ਇਹ ਜਿਹੜਾ ਧਰਨਾ ਹੁਣ ਸਮਾਪਤ ਕੀਤਾ ਜਾਊਗਾ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਮੁ- ਮੁਆਵਜ਼ਾ ਜਿਹੜਾ ਸੈਂਤੀ ਸੈਂਤੀ ਲੱਖ ਰੁਪਏ ਦੇ ਰੂਪ ਦੇ ਵਿੱਚ ਅ, ਜੋ ਕੰਪਨੀ ਨੇ ਸਾਨੂੰ ਦੱਸਿਆ, ਸੈਂਤੀ ਸੈਂਤੀ ਲੱਖ ਰੁਪਈਆ ਪਰ ਪਰਿਵਾਰ ਨੂੰ ਮਿਲੂਗਾ, ਉਹਨਾਂ ਦੇ ਸਾਰੇ ਬੈਨੀਫਿਟਸ ਦਿੱਤੇ ਜਾਣਗੇ, ਪਲੱਸ ਜਿਹੜਾ ਅ, ਵਿਅਕਤੀ ਅੰਡਰ ਹਲੇ ਟ੍ਰੀਟਮੈਂਟ ਹੈ, ਉਹਨਾਂ ਨੂੰ ਜਿਹੜਾ ਚਾਰ ਲੱਖ ਰੁਪਈਆ ਜਿਹੜਾ ਬਤੌਰ ਖਰਚਾ ਜਿਹੜਾ ਹੈਗਾ ਉਹ ਦਿੱਤਾ ਜਾਊਗਾ।
ਇੱਕ ਮੰਨ ਲਓ ਜਿਹੜੇ ਕੋਈ ਵੀ ਸਿਕਿਉਰਿਟੀ ਦੇ ਵਿੱਚ ਜਾਂ ਇੱਥੇ ਮੁਲਾਜ਼ਮ ਲੱਗੇ ਹੋਏ, ਉਹਨਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਸਾਨੂੰ ਬਲੈਕ ਲਿਸਟ ਨਾ ਕਰ ਦੇਣ, ਇਸ ਵਿਸ਼ੇ ਤੇ ਕੀ ਕਹਿਣਾ?
ਉਹ ਇਹਨਾਂ ਦਾ ਕੰਪਨੀ ਦਾ ਆਪਣਾ ਮੈਟਰ ਹੈਗਾ, ਦੇਖੋ ਇਹਨਾਂ ਦੇ ਨਾਲ ਉਹਦੇ 'ਚ ਸਾਡਾ ਕੋਈ ਦਖਲ ਨਹੀਂ, ਪਰ ਫਿਰ ਵੀ ਇਹਨਾਂ ਨੇ ਕੰਪਨੀ ਦੇ ਅਧਿਕਾਰੀਆਂ ਨੇ ਸਾਰੀ ਭੀੜ ਦੇ ਵਿੱਚ ਉਹਨਾਂ ਨੂੰ ਅਮ, ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਕਿਸੇ ਵੀ ਵਿਅਕਤੀ ਨੂੰ ਜਿਹੜਾ ਬਲੈਕ ਲਿਸਟ ਨਹੀਂ ਕੀਤਾ ਜਾਊਗਾ।